ਕੁੜੇ ਜੀਤੋ।
ਹਾਂ ਬੇਬੇ।
ਪੁੱਤ, ਮੇਰੀ ਚੁੰਨੀ ਲਿਆ ਕੇ ਦੇ, ਮੈਂ ਭੋਗ ਤੇ ਜਾਣਾਗਾ।
ਭੋਗ ਤੇ ਜਾਣਾ? ਕਿਹਦੇ ਭੋਗ ਤੇ ਜਾਣਾ?
ਹਾਂ, ਭੋਗ ਤੇ। ਉਹਦੇ ਉਹਨਾਂ ਦੇ ਬੁੜੇ ਦੇ ਭੋਗ ਤੇ ਜਾਣਾਗਾ। ਮੈਂ ਤਾਂ ਇੱਥੇ ਗਿਆਰਾਂ ਵੱਜ ਗਏ, ਮੈਂ ਤਾਂ ਲੇਟ ਹੋ ਗਈ। ਕਾਹ ਦਿਨ ਤਾਂ ਹੋ ਗਏ ਮੈਨੂੰ ਕਹੀ ਜਾਂਦੀ ਨੂੰ, ਮੈਂ ਕਿਹਾ ਮੈਂ ਭੋਗ ਤੇ ਜਾਣਾ। ਰਾਤ ਵੀ ਤੈਨੂੰ ਦੱਸਿਆ, ਮੈਂ ਕਿਹਾ ਗੁਰਦਿਆਲ ਕੇ ਭੋਗ ਤੇ ਜਾਣਾਗਾ।
ਲੈ ਬੇਬੇ, ਕੀ ਤੁਸੀਂ ਸੱਚੀ? ਲੈ ਮੈਂ ਕੱਲੀ ਘਰੇ ਰਹਿ ਜਾਂਦੀ ਆ, ਜਵਾਕੜੀਆਂ ਸਕੂਲ ਵਗ ਜਾਂਦੀਆਂ ਹੈਗੀਆਂ, ਮੈਨੂੰ ਤਾਂ ਨਾ ਘਰ ਖਾਣ ਨੂੰ ਆਉਂਦਾ ਹੈਗਾ, ਤੂੰ ਤਾਂ ਅਮ, ਹੁਣ ਭੋਗ ਤੇ ਜਾਨੀ ਹੈਗੀ ਆ।
ਕੋਈ ਨੀ ਕੁੜੇ, ਫਿਰ ਹੁਣ ਉਹਨਾਂ ਦੇ ਵੀ ਨੀ ਸਰਦਾ, ਅਗਲੇ ਕਹਿ ਕੇ ਗਏ ਆ ਭੋਗ ਤੇ। ਕੋਈ ਨੀ, ਤੈਨੂੰ ਕੱਲੀ ਨੂੰ ਕੀ ਭੱਬੂ ਖਾਂਦੇ ਇੱਥੇ ਆਂਢ ਗੁਆਂਢ ਇੰਨਾਗਾ।
ਆ ਇੱਕ ਤਾਂ ਤੇਰਾ ਪੁੱਤ ਮਹੀਨਾ ਹੋ ਗਿਆ ਜਾ ਕੇ ਬੈਠੇ ਨੂੰ, ਉਹ ਨੀ ਘਰੇ ਆਉਣ ਦਾ ਨਾਂ ਲੈਂਦਾ ਗਾ, ਇੱਕ ਤੂੰ ਨੀ ਘਰੇ ਖੜਦੀ।
ਘਰੇ ਫਿਰ ਹੁਣ ਮੈਨੂੰ ਤਾਂ ਭਾਈ ਸਰਦਾ ਨਹੀਂਗਾ। ਉਹ ਵੀ ਕਪਾਲ ਮੋਚਨ ਗਿਆਗਾ, ਮੈਨੂੰ ਫੋਨ ਕਰਿਆ ਸੀ, ਕਹਿੰਦਾ ਮਾਮਾ ਵੀ ਅਸੀਂ ਚੜ ਗਏ ਉੱਥੋਂ, ਆ ਜਾਣਗੇ ਕੋਈ ਨੀ। ਲੈ ਚੁੰਨੀ ਫੜਾ, ਮੈਂ ਲੇਟ ਹੁੰਨੀ ਹੈਗੀ।
ਲੈ
ਹਾਂ ਕਰਦੀ ਆ ਲੈ, ਕਿਧਰੇ ਨੀ ਨਿਕਲਣ ਦਿੰਦੀ ਗੀ।
ਲੈ।
ਹੋਰ ਕੀ ਆ ਕਿ ਲੈ, ਉਹ ਅਗਲੇ ਕਹਿ ਕੇ ਗਏ ਸੀ ਭੋਗ ਤੇ, ਜੇ ਮੈਂ ਲੇਟ ਹੋ ਗਈ ਅਗਲੇ ਆਖਣਗੇ ਹੁਣ ਆ ਖੜੀ ਬਾਰਾਂ ਵਜੇ।
ਨਾ ਬੇਬੇ, ਹੋ ਗਈ ਤੇਰੇ ਨਾਲ ਗੱਲ?
ਹਾਂ, ਮੇਰੇ ਨਾਲ ਗੱਲ ਹੋ ਗਈ, ਕਹਿੰਦਾ ਕਿ ਅਸੀਂ ਆਉਨੇ ਆ ਮਾਂ, ਤੇ ਉੱਥੋਂ ਤੁਰ ਪਏ। ਕੋਈ ਨੀ, ਕਪਾਲ ਮੋਚਨ ਗਿਆ, ਕਿਤੇ ਨੀ ਗਿਆਗਾ ਉਹ। ਤੂੰ ਇਹਨੂੰ ਉਹ ਉਬੜਾ ਚੁਬੜੀ ਲੱਗੀ ਰਹਿੰਦੀ ਹੈਗੀ।
ਲੈ ਬੇਬੇ, ਕਮਾਲ ਕਰਦੀ ਆ, ਮਹੀਨਾ ਤਾਂ ਹੋ ਗਿਆ। ਮੈਂ ਉਬਲਾ ਚੱਟੀ ਨੂੰ ਕਿਹੜਾ ਉਹਨੂੰ ਦੂਜੇ ਦਿਨ ਹੀ ਕਹੀ ਜਾਂਦੀ ਵੀ ਭਈ ਹਜੇ ਦੋ ਦਿਨ ਹੋਏ ਵੀ ਆਇਆ ਨੀ ਘਰੇ।
ਚੱਲ ਕੋਈ ਨੀ, ਆ ਜਾਊਗਾ ਉਹ, ਇੰਨਾ ਨਾ ਤੂੰ ਉਹ ਕਰ। ਤੇ ਉਹ ਤੁਰ ਪਏ, ਮੈਨੂੰ ਫੋਨ ਲਾਤਾ ਉਹਨੇ, ਤੇ ਮੈਂ ਭੋਗ ਤੇ ਜਾਵਾਂ, ਮੈਂ ਲੇਟ ਹੋ ਜਾਊਂਗੀ।
ਜਾ ਵਗ ਜਾ।
ਆਹੋ, ਕੋਈ ਨੀ, ਇੰਨੇ ਜਵਾਕ ਆ ਜਾਣਗੇ, ਉਹਨਾਂ ਤਾਂ ਮੈਂ ਮੁੜੀ ਆਉਂਗੀ।
ਬਸ ਇਹਨਾਂ ਨੂੰ ਤਾਂ ਸਾਰਿਆਂ ਨੂੰ ਘਰੋਂ ਨਿਕਲਣ ਦਾ ਮੌਕਾ ਚਾਹੀਦਾ। ਉਧਰੋਂ ਪੁੱਤ ਨਹੀਂ ਘਰੇ ਖੜਦਾ ਆ, ਉਧਰੋਂ ਮਾਂ ਟੋਰਾ ਚੱਕ ਲੈਂਦੀ ਹੈਗੀ ਆ। ਹੁਣ ਇਹਦੇ ਭੋਗ ਨਹੀਂ ਨਿਬੜਦੇ, ਕਦੇ ਕਿਸੇ ਦੇ ਭੋਗ ਤੇ ਬਾਗੀ, ਕਦੇ ਕਿਤੇ ਗਵਾਂਢ ਚ ਬਾਗੀ ਆ। ਮੈਂ ਬੰਦੂਆ ਹੋ ਕੇ ਘਰੇ ਬੈਠੀ ਰਹਿੰਦੀ ਆ ਇਕੱਲੀ, ਝਾਕੀ ਜਾਂਦੀ ਆ ਡੁੱਕਰਾਂ ਵਾਂਗੂ।
ਉਹ ਬੰਤਾ ਉਹ ਟਰਾਲੀ ਨੂੰ ਕਹੀ ਜਾਂਦਾ ਸੀ ਆਪਣੇ ਵਾਲੀ ਨੂੰ।
ਬਸ ਬਾਪੂ ਚਾਰ ਲਓ।
ਹੈ, ਕਹਿੰਦਾ ਜੀ ਟਰਾਲੀ ਦੇ ਦਿਓ ਦੋ ਚਾਰ ਦਿਨਾਂ ਲਈ।
ਕਿਹੜੀ ਟਰਾਲੀ? ਲੈ ਉਹ ਆ ਗਈ ਮਨਿੰਦਰ, ਆ ਗਈ, ਆ ਗਈ ਭੈਣੇ।
ਹਾਂ ਵੀਰੇ।
ਐਵੇਂ ਹੀ ਬਾਪੂ ਟੈਨਸ਼ਨ ਲਈ ਜਾਂਦਾ ਤੇਰੀ ਮਾੜੀ ਮਾੜੀ ਗੱਲ ਤੇ।
ਆ ਗਿਆ ਪੁੱਤ?
ਹਾਂ ਗਈ ਬਾਪੂ, ਤੁਸੀਂ ਐਂ ਟੈਨਸ਼ਨ ਕਾਹਤੋਂ ਲਈ ਜਾਂਦੇ ਹੋ?
ਉਹ ਲੈ ਪੁੱਤ, ਟੈਨਸ਼ਨ ਕਿਉਂ ਨਹੀਂ? ਤੂੰ ਕਹਿ ਗਈ ਸੀ ਮੈਂ ਦੋ ਘੰਟਿਆਂ ਨੂੰ ਆ ਜਾਊਂਗੀ। ਹੈ,
ਬਾਪੂ, ਮੈਨੂੰ ਉੱਥੇ ਨਾ ਕੰਮ ਪੈ ਗਿਆ ਸੀਗਾ, ਕੁੜੀ ਨਾਲ ਜਾਣਾ ਪੈ ਗਿਆ ਬਾਜ਼ਾਰ, ਤਾਂ ਕਰਕੇ ਟਾਈਮ ਲੱਗ ਗਿਆ ਮੈਨੂੰ।
ਅੱਛਾ, ਆ ਦੇਖ, ਹੈ ਦੇਖਿਆ ਨਾ, ਕਿਹਾ ਸੀ ਨਾ ਪੁੱਤ ਇੱਥੇ ਮਿੱਟੀ ਘੱਟਾ ਉੱਡਦਾ, ਠੰਡ ਹੈ, ਜ਼ੁਕਾਮ ਲਵਾਏ ਆਈ ਹੈ ਜਾ ਕੇ।
ਬਾਪੂ,
ਜਾਇਆ ਕਰ, ਚਾਹ ਪੀ ਅੰਦਰ ਜਾ ਕੇ ਗਰਮ ਗਰਮ।
ਮੈਂ ਦਸ ਸਾਲ ਦੀ ਜਵਾਕੜੀ ਥੋੜਾ, ਤੁਸੀਂ ਐਂ ਟੈਨਸ਼ਨ ਲਈ ਜਾਂਦੇ ਹੋ। ਨਾ ਜ਼ੁਕਾਮ ਨੂੰ ਕੀ ਹੋ ਹੀ ਜਾਂਦਾ, ਜ਼ੁਕਾਮ ਤਾਂ ਜ਼ਰੂਰੀ ਤਾਂ ਨਹੀਂ ਬਾਹਰ ਅੰਦਰ ਜਾਣ ਨਾਲ ਹੀ ਬਿਮਾਰ ਹੋਈ ਆ ਮੈਂ, ਪਹਿਲਾਂ ਵੀ ਤਾਂ ਬਾਹਰ ਜਾਂਦੀ ਸੀ। ਮੈਨੂੰ ਪਤਾ ਹੀ ਆ ਵੀ ਤੁਹਾਡੇ ਚਿੱਤ 'ਚ ਕੀ ਆ ਕੀ ਨਹੀਂ, ਪਰ ਤੁਸੀਂ ਉਹਨਾਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰੋ, ਮੈਂ ਜਮਾਂ ਠੀਕ ਆ, ਮੈਨੂੰ ਹੁਣ ਕੋਈ ਉਂਗਲ ਵੀ ਨਹੀਂ ਕਰ ਸਕਦਾ।
ਪੁੱਤ, ਗੱਲ ਉਂਗਲ ਦੀ ਨਹੀਂ ਹੈ, ਤੂੰ ਸਮਝਦੀ ਨਹੀਂ। ਜਵਾਨ ਧੀਆਂ ਦੇ ਮਾਪਿਆਂ ਨੂੰ ਪਤਾ ਹੈ ਨਾ, ਫਿਕਰ ਹੁੰਦਾ ਹੀ ਹੈ।
ਹੈ ਹੁਣ ਤੂੰ ਗਈ ਹੈ, ਮੈਨੂੰ ਫਿਕਰ ਨਾ ਹੋਵੇ? ਤੇਰੀ ਬੀਬੀ ਵੀ ਘਰੇ ਹੈ ਨਹੀਂ, ਕੀ ਕਹੂਗੀ ਆ ਕੇ ਮੈਨੂੰ ਉਹ?
ਬਾਪੂ ਜੀ, ਹੁਣ ਮੈਂ ਉਹ ਮਨਿੰਦਰ ਨਹੀਂ ਰਹੀ ਜਿਹੜੀ ਗੱਲ-ਗੱਲ ਤੇ ਰੋਣ ਲੱਗ ਜਾਂਦੀ ਸੀ। ਹੁਣ ਮੈਂ ਰੋਣਾ ਛੱਡਤਾ, ਤੈਨੂੰ ਪੁੱਤ ਬਣ ਕੇ ਦਿਖਾਉਂਗੀ, ਤੇਰਾ ਮੁੰਡਿਆਂ ਵਾਂਗ ਰਹੂੰਗੀ ਹੁਣ ਮੈਂ।
ਨਹੀਂ ਪੁੱਤ, ਐ ਤਾਂ ਮੈਨੂੰ ਤੇਰੇ ਤੇ ਮਾਣ ਹੈ, ਮੈਨੂੰ ਪਤਾ ਹੈ ਤੇਰਾ, ਪਰ ਪੁੱਤ ਕੀ ਕਰਾਂ ਮੈਂ, ਇੱਕ ਪਿਓ ਆ ਨਾ, ਚਵਾੜਤੀ ਦਾ ਫਿਕਰ ਤਾਂ ਹੋ ਹੀ ਜਾਂਦਾ ਹੈ। ਬਥੇਰਾ ਸਮਝਾਨਾ ਮੈਂ ਆਪਣੇ ਆਪ ਨੂੰ, ਪਰ ਇਹ ਚੰਦਰਾ ਮਨ ਸਮਝਦਾ ਹੀ। ਆ ਦੇਖ, ਹੈ ਮੰਨਦੀ ਨਹੀਂ ਨਾ, ਕੁਛ ਨਹੀਂ ਹੋਇਆ ਕਹਿੰਦੀ। ਪੁੱਤ ਛਿੱਕਾ ਲੱਗੀ ਪਈ ਹੈ ਤੈਨੂੰ, ਤੈਨੂੰ ਡਸਟ ਚੜੀ, ਉਹ ਮਿੱਟੀ ਚੜੀ ਹੋਊਗੀ ਉੱਤੇ ਜਿਹੜੀ ਉੱਡਦੀ ਆਈ ਹੈ। ਜਾ।
ਬਾਪੂ ਵੀ ਇੰਗਲਿਸ਼ ਮਾਰਨ ਲੱਗ ਗਿਆ ਤੇ ਮੈਨੂੰ ਲੱਗਦਾ ਮਿਲ ਗਿਆ ਕੋਈ ਮਾਸਟਰ।
ਤੇ ਪੁੱਤ ਹੁਣ ਹੁਣ ਤੁਸੀਂ ਬੋਲਦੇ ਰਹਿੰਦੇ ਆ, ਡਸਟਾਂ ਡੁਸਟਾਂ ਕੀ ਹੁੰਦੀ ਹੈ ਜਿਹੜੀਆਂ, ਹੈਨਾ? ਹਾਂ,
ਬਾਪੂ, ਤੂੰ ਫਿਕਰ ਨਾ ਕਰਿਆ ਕਰ, ਮੇਰੀ ਜਮਾਂ ਫਿਕਰ ਕਰਨੀ ਛੱਡ ਦੇ। ਹੁਣ ਤੂੰ ਦੇਖੀ, ਮੈਂ ਨਾ ਤੈਨੂੰ ਤੇਰੇ ਪੁੱਤ ਬਣ ਕੇ ਹੀ ਦਿਖਾਉਂਗੀ ਆ ਰੋਣਾ ਧੋਣਾ ਛੱਡ ਦੂੰਗੀ ਵੀ ਲੋਕ ਮੇਰੇ ਤੇ ਤਰਸ ਕਰਨ। ਹੁਣ ਮੇਰੇ ਤੇ ਬਸ ਕੋਈ ਤਰਸ ਨਾ ਕਰਿਓ। ਹੁਣ ਮੈਂ ਡਾਂਗ ਦੇ ਸਿਰ ਤੇ ਜ਼ਿੰਦਗੀ ਜਿਉਂਗੀ।
ਜਿਉਂਦੀ ਰਹਤੀ ਹੈ।
ਬਾਪੂ, ਹੁਣ ਤੂੰ ਵੀ ਫਿਕਰ ਨਾ ਕਰੀ। ਪਹਿਲਾਂ ਤੇਰਾ ਇੱਕ ਪੁੱਤ ਸੀ ਨਾ, ਹੁਣ ਅਸੀਂ ਦੋ ਹੋ ਗਏ। ਚੰਗਾ।
ਸਹੀ ਗੱਲ ਹੈ। ਨਾਲੇ ਵੀਰੇ, ਭਰਾਵਾਂ ਦਾ ਸਾਥ ਤਾਂ ਭੈਣ ਨੂੰ ਹਮੇਸ਼ਾ ਹੀ ਚਾਹੀਦਾ, ਬਸ ਤੇਰਾ ਸਾਥ ਹੋਣਾ ਚਾਹੀਦਾ ਮੈਨੂੰ।
ਭੈਣੇ ਭੈਣੇ, ਮਰਦੇ ਦਮ ਤੱਕ ਤੇਰਾ ਭਾਈ ਤੇਰੇ ਨਾਲ ਖੜੂਗਾ। ਹੁਣ ਤੂੰ ਇਹਨਾਂ ਨੂੰ ਵੀ ਜਿਉਂ ਕੇ ਦਿਖਾਈ ਵੀ ਕੁੜੀਆਂ ਕਿਵੇਂ ਮੁੰਡਿਆਂ ਦਾ ਮੁਕਾਬਲਾ ਕਰਦੀਆਂ ਹੁੰਦੀਆਂ, ਠੀਕ ਹੈ?
ਸਹੀ ਗੱਲ ਹੈ। ਆਹ ਦੇਖੋ, ਮੇਰਾ ਭਰਾ ਮੈਨੂੰ ਕਿੰਨਾ ਹੌਸਲਾ ਦਿੰਦਾ, ਤੁਸੀਂ ਤਾਂ ਆਪ ਹੀ ਹੌਸਲਾ ਸਿੱਟੀ ਬੈਠੇ ਹੋ।
ਉਹ ਨਹੀਂ ਪੁੱਤ, ਹੌਸਲਾ ਨਹੀਂ ਸਿੱਟੀ ਬੈਠਾ ਮੈਂ, ਹੈ।
ਉਹ ਭੈਣੇ, ਮੈਂ ਤਾਂ ਬਾਪੂ ਨੂੰ ਕਿਹਾਗਾ, ਆਪਣੀ ਮਨਿੰਦਰ ਹੁਣ ਪਹਿਲਾਂ ਵਰਗੀ ਨਹੀਂ ਰਹੀ, ਤੂੰ ਟੈਨਸ਼ਨ ਨਾ ਲੈ ਕਰ।
ਹਾਂ, ਹੁਣ ਮੈਂ ਪਹਿਲਾਂ ਵਰਗੀ ਨਹੀਂ ਹੈਗੀ ਬਾਪੂ ਵੀ ਗੱਲ-ਗੱਲ ਤੇ ਰੋਣ ਲੱਗ ਜੰਨੀ ਆ। ਹੁਣ ਤੂੰ ਨਾ ਵੇਖ ਲਈ, ਮੇਰੀ ਅੱਖ 'ਚ ਨਾ ਇੱਕ ਹੰਝੂ ਵੀ ਨਹੀਂ ਦੇਖਣਾ ਤੂੰ। ਹੁਣ ਲੋਕਾਂ ਦੇ ਰੋਣੇ ਕਢਾਉਣੇ ਆਪਾਂ।
ਬਾਪੂ, ਮੈਂ ਮੈਂ ਵੀ ਭੈਣੇ ਪਹਿਲਾਂ ਇਕੱਲਾ ਸੋਚਦਾ ਹੁੰਦਾ ਸੀ ਵੀ ਮੈਂ ਇਕੱਲਾ ਯਾਰ ਕੀ ਕਰੂੰਗਾ, ਹੁਣ ਤਾਂ ਮੇਰੀ ਭੈਣ ਮੇਰੇ ਨਾਲ ਆ, ਹੁਣ ਤਾਂ ਅਸੀਂ ਦੇਖੀ ਕੀ ਨਾ ਕੀ ਕਰ ਦਾਂਗੇ।
ਹੂੰ, ਸਹੀ ਗੱਲ ਆ ਬਾਪੂ।
ਚੱਲ ਗੱਲ ਸੁਣ, ਤੂੰ ਇਹਦੀਆਂ ਗੱਲਾਂ 'ਚ ਆ ਗਈ, ਐਂ ਜੇ ਲੱਗੀ ਰਹੀ ਨਾ, ਆ ਤੇਰਾ ਛਿੱਕਾ ਛਿੱਕਾ ਮਾਰ ਕੇ ਬੁਰਾ ਹਾਲ ਹੋ ਜਾਊਗਾ, ਸਮਝਿਆ ਨਾ? ਇਹ ਤਾਂ ਗੱਲੜੀ ਹੈ।
ਹੂੰ,
ਐਂ ਕਰ ਪੁੱਤ, ਨਾਲੇ ਤਾਂ ਤੂੰ ਆਪਦੀ ਗਰਮ ਗਰਮ ਚਾਹ ਪੀ ਲੈ ਬਣਾ ਕੇ, ਚ ਲੌਂਗ ਪਾ ਲਈ ਥੋੜੇ ਜਿਹੇ, ਤੇ ਨਾਲੇ ਨਾ ਮੈਂ ਇਹਨੇ ਨਹਾਲਾ ਤੇ ਤੂੰ ਰੋਟੀ ਬਣਾ ਮੇਰੇ ਵਾਸਤੇ, ਫਿਰ ਮੈਂ ਮੰਡੀ ਜਾਣਾ ਹੈ।
ਠੀਕ ਹੈ ਬਾਪੂ ਜੀ। ਹਾਂ ਹਾਂ, ਠੀਕ ਹੈ, ਰੋਟੀ ਮੈਂ ਬਣਾ ਲੂੰ।
ਹਾਂ, ਜਾ ਮੇਰੀ ਧੀ, ਹਾਂ ਜਾ ਓਏ, ਜਾ ਕੁੜੀ ਨਾਲ ਕਰਾ ਤੂੰ ਹੱਥ ਵਟਾ ਮਾੜਾ ਮੋਟਾ।
ਕੋਈ ਗੱਲ ਨਹੀਂ ਬਾਪੂ, ਤੁਸੀਂ ਨਾਲ ਮੈਂ ਜਾਣਾਗਾ।
ਆਏ।
ਮੈਂ ਯਾਰ ਭੈਣ ਨੂੰ ਪੁੱਛਣਾ ਲਵਾਂ ਵੀ ਕੀ ਬਣਿਆਗਾ। ਬਾਪੂ ਤਾਂ ਨਹਾਉਣ ਵਗ ਗਿਆ, ਮੈਂ ਭੈਣ ਨਾਲ ਗੱਲ ਕਰਦਾ।
ਹੂੰ। ਆਏ ਹਾਏ, ਘਰੇ ਕਿਹੜਾ ਜੀ ਲੱਗਦਾ ਹੈਗਾ। ਮਾਂ ਦਾ ਫੋਨ ਆਇਆ ਸੀ, ਉਹਨੂੰ ਵੀ ਨੀ ਵਿਚਾਰੀ ਨੂੰ ਲਾਇਆ ਗਿਆ ਫੋਨ। ਲਾਉਣੀ ਆ ਹੁਣ।
ਹੈਲੋ, ਹਾਂ ਮਾਂ, ਸਤਿ ਸ੍ਰੀ ਅਕਾਲ। ਹਾਂ ਮਾਂ, ਠੀਕ ਆ, ਬਸ ਤੈਨੂੰ ਪਤਾ ਹੀ ਹੈ ਹੋਣਾ ਕੀ ਆ। ਆ ਜਾ ਨਾ ਮਾਂ ਤੂੰ ਚਾਰ ਦਿਨ, ਮੈਂ ਤਾਂ ਨਾ ਘਰੇ ਜਮਾ ਨਹੀਂ ਮਨ ਲੱਗਦਾ ਗਾ ਜਮਾ, ਸੱਚੀ ਮੈਂ ਤਾਂ ਕਮਲੀ ਕਰਤੀ ਇਹਨਾਂ ਨੇ ਦੋਨਾਂ ਮਾਂ ਪੁੱਤਾਂ ਨੇ। ਹੋਣਾ ਕੀ ਆ, ਉਹਨੂੰ ਤਾਂ ਤੈਨੂੰ ਪਤਾ ਹੀ ਆ, ਮਹੀਨਾ ਹੋ ਗਿਆ ਨਿਕਲੇ ਨੂੰ, ਉਹਨੇ ਤਾਂ ਘਰ ਦੀ ਬਾਤ ਨਹੀਂ ਪੁੱਛੀ ਉਦੋਂ ਬਾਅਦ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਕਹਿ ਦਿੰਦਾ ਉੱਥੇ ਗਿਆ ਮੈਂ ਤਾਂ, ਉੱਥੇ ਗਿਆ ਗੋਪਾਲ ਮੋਚਨ ਗਿਆ, ਉਹਦਾ ਕੀ ਪਤਾ ਮਾਂ। ਹਾਂ, ਉਹ ਭੋਗ ਤੇ ਗਈ ਹੈ ਕਿਸੇ ਦੇ, ਜੇ ਭੋਗ ਤੇ ਨਾ ਜਾਂਦੀ ਇੱਥੇ ਗਵਾਂਢ 'ਚ ਬਹਿ ਜਾਂਦੀ ਹੈ, ਕਦੇ ਕਿਸੇ ਦੇ ਜਾ ਕੇ ਬਹਿ ਜਾਂਦੀ ਕਿਸੇ ਦੇ। ਮੈਂ ਕੰਧਾਂ ਬੰਨੀ ਝਾਕੀ ਜਾਂਦੀ ਹੈ ਇਕੱਲੀ ਕਦੇ। ਹੋਰ ਮਾਂ ਸੱਚੀ ਮੈਂ ਤਾਂ ਦੁਖੀ ਹੋ ਗਈ। ਆ ਜਾ ਮਾਂ ਬਣ ਕੇ ਚਾਰ ਦਿਨ ਲਾ ਜਾ, ਮੇਰਾ ਤਾਂ ਘਰੇ ਜਮਾ ਨਹੀਂ ਜੀ ਲੱਗਦਾ ਗਾ। ਕਹੀ ਜਾਂਦੇ, ਕਹਿੰਦੇ ਆ ਤਾਂ ਇਹ ਤਾਂ ਕਹਿੰਦੇ ਹੀ ਰਹਿਣਗੇ, ਤੂੰ ਆਪਦੀ ਧੀ ਕੋਲ ਆਉਣਾ ਹੈ, ਤੂੰ ਕਿਹੜਾ ਕਿਸੇ ਬਗਾਨੇ ਥਾਂ ਆਉਣਾ ਹੈਗਾ। ਹਾਂ, ਪੁੱਛਣਾ, ਉਹ ਜਵਾਕੜੀਆਂ ਸਕੂਲ ਵਗ ਜਾਂਦੀਆਂ ਹੈਗੀਆਂ, ਮੈਂ ਇਕੱਲੀ ਰਹਿ ਜਾਂਦੀ ਆ ਘਰੇ। ਉਹ ਤਾਂ ਬਥੇਰਾ ਪੱਖ ਪੂਰਦੀ ਆ ਹਜੇ ਵੀ, ਹਜੇ ਕਿਹੜਾ ਕਹਿੰਦੀ ਹੈਗੀ ਆ। ਹਜੇ ਕਹਿੰਦੀ ਨਾ ਮੇਰਾ ਪੁੱਤ ਤਾਂ ਆਉਂਦਾ, ਅੱਜ ਫੋਨ ਕੀਤਾ ਉਹਨੇ, ਤੁਰ ਪਏ ਉੱਥੋਂ। ਕੀ ਪਤਾ ਉਹੀ ਪਰਦੇ ਪਾਉਂਦੀ ਐ। ਚੱਲ ਠੀਕ ਹੈ, ਚੰਗਾ ਕਰ ਲਾ ਕੀ ਕਰਦੀ। ਚੱਲ ਆ ਜੀ, ਮਾਰ ਲਈ ਗੇੜਾ ਮੇਰੇ ਕੋਲ, ਲਾ ਜੀ ਚਾਰ ਦਿਨ। ਹੋਰ ਤੈਨੇ ਤੇਰੇ ਕੋਲ ਕੀ ਕੰਮ ਨੇ ਤੈਨੂੰ? ਬਸ ਮਾਂ ਪਹਿਲਾਂ ਹੀ ਮੈਂ ਬਹੁਤ ਤਪੀ ਆ, ਤੂੰ ਬਹਾਨੇ ਜੇ ਨਾ ਲਾਇਆ ਕਰ। ਠੀਕ ਹੈ ਜੀ। ਜੀ ਨੂੰ ਦੇਖ ਲਓ, ਮੇਰਾ ਤਾਂ ਕਿਸੇ ਨੂੰ ਹੈ ਹੀ ਨਹੀਂਗਾ ਤੇ ਕੁੱਤਿਆਂ ਵਾਂਗੂ ਭੌਂਕਦੇ, ਆਪੇ ਭੌਂਕ ਕੇ ਹਟ ਜੂੰਗੀ।
ਧਰ ਲਈ ਭੈਣੇ ਚਾਹ?
ਹਾਂ ਬਈ, ਬਣੀ ਜਾਂਦੀ ਚਾਹ।
ਮੈਂ ਤਾਂ ਤੈਨੂੰ ਭੈਣੇ ਐਂ ਕਹਿੰਦਾ ਸੀ, ਕੀ ਬਣਿਆ ਉੱਥੇ?
ਹੂੰ ਕੁਛ ਨਹੀਂ, ਬਸ ਬਣਨਾ ਕੀ ਹੈ।
ਫਿਰ ਵੀ ਕੁਛ ਤਾਂ ਹੋਈ ਹੋਊਗਾ। ਤੂੰ ਬਾਪੂ ਦੀ ਟੈਨਸ਼ਨ ਨਾ ਲੈ, ਬਾਪੂ ਤਾਂ ਨਹਾਉਣ ਬਹਿ ਗਿਆ।
ਕਿਤੇ ਬਾਪੂ ਸੁਣ ਨਾ ਲਏ।
ਐਡੀ ਕਿੱਡੀ ਕੀ ਗੱਲ ਹੈ ਭੈਣੇ, ਤੂੰ ਮੈਨੂੰ ਦੱਸ ਤਾਂ ਦੇ।
ਬਸ ਵੀਰੇ, ਹੋਣਾ ਕੀ ਆ, ਬਥੇਰਾ ਸਮਝਾਇਆ ਮੈਂ ਉਹਨੂੰ, ਕਿਹਾ ਵੀ ਜੇ ਮੇਰੀ ਜਗ੍ਹਾ ਤੇ ਤੂੰ ਆਪਦੇ ਆਪ ਨੂੰ ਰੱਖ ਕੇ ਦੇਖੀ ਤੇ ਤੇਰੇ ਵੀ ਦੋ ਭਰਾ, ਤੇ ਜੇ ਉਹ ਤੇਰੇ ਲਈ ਐਂ ਤੜਫਣ, ਤੇਰੇ ਨਾਲ ਆਹ ਸਾਰਾ ਕੁਝ ਹੋਇਆ ਹੁੰਦਾ, ਫਿਰ ਤੂੰ ਕੀ ਕਰਦੀ? ਵੀ ਤੂੰ ਆਪਦੀ ਭੈਣ ਹੀ ਸਮਝ ਲੈ, ਵੀ ਜੇ ਮੈਂ ਇਸ ਵੇ ਘਰੇ ਵਿਆਹ ਕੇ ਆਉਂਦੀ ਤਾਂ ਵੀ ਤਾਂ ਭੈਣਾਂ ਹੀ ਵੱਜਦੀਆਂ ਆਪਾਂ। ਵੀ ਤੂੰ ਮੇਰੀ ਗੱਲ ਸਮਝ, ਮੈਨੂੰ ਦੱਸ ਦੇ ਵੀ ਉਹ ਕਿੱਥੇ ਆ। ਪਰ
ਪਰ ਕੀ ਭੈਣੇ, ਤੈਨੂੰ ਕੀ ਐਂ ਲੱਗਦਾ ਵੀ ਤੇਰੀ ਉਹ ਮਦਦ ਕਰ ਦੂਗੀ ਜਾਂ ਤੈਨੂੰ ਉਹ ਦੱਸ ਦੂਗੀ? ਅਕਸਰ ਨੂੰ ਨਾ ਉਹਦੇ ਘਰ ਵਾਲੀ ਆ ਉਹ।
ਸਹੀ ਗੱਲ ਆ ਵੀਰੇ, ਉਹ ਆਪਦੇ ਘਰ ਵਾਲੇ ਦੀ ਰੱਖੂਗੀ, ਉਹ ਮੇਰੀ ਕਿਉਂ ਸੁਣੂਗੀ? ਉਹਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ, ਮੈਨੂੰ ਉਹਨੇ ਕੁਛ ਵੀ ਨਹੀਂ ਦੱਸਿਆ। ਅੱਗੋਂ ਸਾਫ਼ ਕਹਿਤਾ, ਕਹਿੰਦੀ ਮੈਂ ਦੱਸ ਨਹੀਂ ਸਕਦੀ। ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਉਹਨੂੰ ਪਤਾ ਵੀ ਉਹ ਕਿੱਥੇ ਆ, ਪਰ ਆਪਾਂ ਨੂੰ ਦੱਸਦੀ ਨਹੀਂ ਉਹ।
ਭੈਣੇ, ਮੈਂ ਤੈਨੂੰ ਕਿਉਂ ਰੋਕਦਾ ਸੀਗਾ ਵੀ ਤੂੰ ਨਾ ਜਾ? ਉਹਨੂੰ ਨੇ ਸਾਰੀ ਗੱਲ ਦਾ ਪਤਾ ਵੀ ਕਿੱਕਰ ਸੋ ਹੈ ਕਿੱਥੇ ਹੈਗਾ। ਜਾਣ ਕੇ ਨਹੀਂ ਤੈਨੂੰ ਦੱਸਿਆ ਉਹਨੇ, ਦੱਸਣਾ ਤਾਂ ਸੀਗਾ ਉਹਨੇ ਵੀ ਕਿੱਥੇ ਆ।
ਵੀਰੇ, ਮੈਨੂੰ ਪਤਾ ਵੀ ਉਹ ਦੱਸ ਦਿੰਦੀ, ਪਰ ਉਹ ਵੀ ਆਪਣੀਆਂ ਕੁੜੀਆਂ ਕਰਕੇ ਮਜਬੂਰ ਆ। ਉਹਨੂੰ ਪਤਾ ਵੀ ਜੇ ਮੈਂ ਕਿੱਕਰ ਸਿੰਘ ਦਾ ਪਤਾ ਦੱਸਤਾ ਤਾਂ ਇਹ ਉਹਨੂੰ ਜੇਲ੍ਹ 'ਚ ਕਰਾਉਣਗੇ ਤੇ ਮੁੜ ਕੇ ਮੇਰੀਆਂ ਧੀਆਂ ਦਾ ਕੀ ਬਣੂਗਾ। ਬਸ ਉਹਨੇ ਇਹੀ ਸੋਚ ਕੇ ਮੈਨੂੰ ਕੁਛ ਨਹੀਂ ਦੱਸਿਆ। ਪਰ ਵੀਰੇ ਨੂੰ ਵਾਸਤੇ ਤਾਂ ਬਹੁਤ ਪਾ ਕੇ ਆਈ ਆ, ਕੀ ਪਤਾ ਉਹ ਮੈਨੂੰ ਕੁਛ ਦੱਸ ਹੀ ਦੇਵੇ। ਮੈਂ ਉਹਨੂੰ ਕਿਹਾ ਸੀ।
ਉਹ ਭੈਣ ਉਹ ਭੈਣੇ, ਉਹਨੂੰ ਅੱਜ ਅੱਡ ਉੱਡ ਲਿਆ ਕੇ ਪੁੱਛ ਲੈਂਦੀ ਵੀ ਮੈਂ ਕਿਸੇ ਨੂੰ ਨਹੀਂ ਦੱਸਦੀ, ਇੱਕ ਵਾਰੀ ਭੈਣ ਬਣ ਕੇ ਮੈਨੂੰ ਉਹਦਾ ਪਤਾ ਦੱਸ ਦੇ ਵੀ ਤੇਰੇ ਤੇ ਗੱਲ ਕੋਈ ਨਹੀਂ ਆਊਗੀ।
ਬਾਈ ਬਾਈ ਘਰੇ ਤਾਂ ਕੋਈ ਹੈ ਹੀ ਨਹੀਂ ਸੀ, ਪਾਸੇ ਜਾ ਕੇ ਕੀ ਗੱਲ ਕਰਦੀ? ਘਰੇ ਤਾਂ ਕੋਈ ਵੀ ਨਹੀਂ ਹੈਗਾ ਸੀ, ਇਕੱਲੀ ਸੀ। ਪਰ ਉਹਨੇ ਮੈਨੂੰ ਕੁਛ ਨਹੀਂ ਦੱਸਿਆ। ਮੈਂ ਉਹਨੂੰ ਇਹ ਵੀ ਕਹਿ ਕੇ ਦੇਖਿਆ ਸੀ ਵੀ ਜੇ ਤੂੰ ਮੈਨੂੰ ਉਹਦਾ ਪਤਾ ਨਹੀਂ ਦੱਸਦੀ, ਕੱਲ ਨੂੰ ਮੈਨੂੰ ਵਿਆਹ ਕੇ ਇਸ ਘਰ ਵਿੱਚ ਲੈ ਕੇ ਆਊਗਾ, ਤੂੰ ਆਪਦੀ ਸੌਕਣ ਬਰਦਾਸ਼ਤ ਕਰ ਲੇਂਗੀ? ਇਹ ਨਾ ਸੋਚੀ ਕਿ ਜੇ ਮੈਂ ਇਸ ਘਰ ਵਿੱਚ ਆਏਂਗੀ ਤੂੰ ਵੀ ਇਸ ਘਰ ਵਿੱਚ ਰਹਿ ਲੇਂਗੀ, ਕਿਉਂਕਿ ਮਿਆਨ ਵਿੱਚ ਕਦੇ ਦੋ ਤਲਵਾਰਾਂ ਨਹੀਂ ਰਹਿੰਦੀਆਂ ਹੁੰਦੀਆਂ। ਬਥੇਰਾ ਕਹਿ ਕੇ ਆਈ ਹਾਂ, ਪਰ ਪਤਾ ਨਹੀਂ ਹੁਣ ਉਹ ਮੇਰੀ ਗੱਲ ਸਮਝੂਗੀ ਕਿ ਨਹੀਂ। ਮੈਨੂੰ ਕਹਿੰਦੀ ਤਾਂ ਸੀ, ਕਹਿੰਦੀ ਸੋਚੂੰਗੀ, ਕੀ ਪਤਾ ਦੱਸ ਹੀ ਦੇਵੇ ਕੁਛ ਨਾ ਕੁਛ। ਇੱਕ ਦੋ ਦਿਨ ਆਪਾਂ ਇੰਤਜ਼ਾਰ ਕਰ ਲੈਂਦੇ ਹਾਂ।
ਮੈਨੂੰ ਤਾਂ ਲੱਗਦਾ ਨਹੀਂ ਭੈਣੇ ਵੀ ਤੈਨੂੰ ਉਹ ਦੱਸ ਦੂਗੀ। ਠੀਕ ਆ, ਹਮ, ਹੋਰ ਨਹੀਂ ਕੁਝ ਬੋਲੀ ਉਹ?
ਨਾ ਵੀਰੇ, ਹੋਰ ਤਾਂ ਕੁਛ ਨਹੀਂ ਬੋਲੀ, ਹੱਥ ਜੋੜ ਕੇ ਮਾਫੀ ਮੰਗਦੀ ਸੀ।
ਪਰ
ਕਹਿੰਦੀ ਮੇਰੇ ਘਰ ਵਾਲੇ ਨੇ ਜਿਹੜਾ ਕੁਛ ਵੀ ਤੇਰੇ ਨਾਲ ਕੀਤਾ, ਕਹਿੰਦੀ ਮੈਨੂੰ ਮੈਂ ਮਾਫੀ ਮੰਗ ਲੈਂਦੀ ਆ ਵੀ ਸਾਨੂੰ ਮਾਫ ਕਰ ਦੇ ਕਹਿੰਦੀ।
ਕੀ ਕੀਤਾ ਨਹੀਂ ਭੈਣੇ, ਮੈਨੂੰ ਤਾਂ ਨਾ ਬਹੁਤ ਗੁੱਸਾ ਚੜਿਆ ਪਿਆ ਉਹ ਬੰਦੇ ਤੇ। ਮੈਨੂੰ ਕਿਤੇ ਮਿਲ ਜੇ ਨਾ ਸਾਲੇ ਤੇ ਮੈਂ ਡੱਕਰੇ ਕਰਦਾ।
ਵੀਰੇ, ਗੁੱਸਾ ਤਾਂ ਮੈਨੂੰ ਵੀ ਬਹੁਤ ਆ, ਨਾਲੇ ਮਾਫ ਕਿਵੇਂ ਕਰਦਾ? ਚੱਲ ਜਿਹੜਾ ਕੁਛ ਵੀ ਉਹਨੇ ਮੇਰੇ ਨਾਲ ਕੀਤਾ ਸ਼ਾਇਦ ਮੈਂ ਮਾਫ ਵੀ ਕਰ ਦਿੰਦੀ, ਪਰ ਜਿਹੜਾ ਕੁਛ ਵੀ ਉਹਨੇ ਹਰਪ੍ਰੀਤ ਨਾਲ ਕੀਤਾ ਨਾ, ਆਪਦੇ ਸਕੇ ਭਰਾ ਨਾਲ ਕੀਤਾ, ਉਹਦੇ ਲਈ ਮੈਂ ਕਦੇ ਮਾਫ ਨਹੀਂ ਕਰ ਸਕਦੀ। ਹਜੇ ਆਹ ਗੱਲ ਤਾਂ ਮੈਂ ਉਹਨਾਂ ਨੂੰ ਦੱਸੀ ਨਹੀਂ ਹੈਗੀ। ਮੈਨੂੰ ਪਤਾ ਵੀ ਉਹਨਾਂ ਨੇ ਯਕੀਨ ਨਹੀਂ ਕਰਨਾ ਮੇਰੀ ਗੱਲ ਤੇ।
ਭੈਣੇ ਭੈਣੇ, ਮੈਂ ਤੇਰੇ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਖੜਾਂਗਾ, ਤੂੰ ਟੈਨਸ਼ਨ ਨਾ ਲਈ, ਤੂੰ ਬਸ ਮੇਰਾ ਸਾਥ ਦੇ। ਆਪਾਂ ਨੂੰ ਜਿੱਥੇ ਉਹ ਮਿਲ ਗਿਆ ਨੇ, ਤੂੰ ਦੇਖੀ ਫਿਰ ਕੀ ਬਣਦਾ।
ਵੀਰੇ, ਰੌਲਾ ਤਾਂ ਮਿਲਦਾ ਹੀ ਆ ਨਾ, ਵੀ ਕਿਵੇਂ ਮਿਲੂਗਾ ਕਿਵੇਂ ਨਹੀਂ?
ਭੈਣੇ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ, ਦੁਬਾਰੇ ਜਾਏ ਕਦੇ ਉਹਨੂੰ ਪੁੱਛ ਲਈ, ਦੁਬਾਰੇ ਮਿੰਨਤਾਂ ਮੁੰਨਤਾਂ ਕਰ ਲਈ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਪੁਲਿਸ ਵਾਲਿਆਂ ਨੂੰ ਇਹ ਗੱਲ ਤਾਂ ਕਹਿ ਵੀ ਉਹਨਾਂ ਰਿਸ਼ਤੇਦਾਰੀਆਂ, ਜਿੰਨੀਆਂ ਵੀ ਰਿਸ਼ਤੇਦਾਰੀਆਂ ਨੇ, ਜਿੰਨੇ ਉਹਦੇ ਦੋਸਤ ਆ, ਵੀ ਸਾਰੇ ਕਿਤੇ ਜਾ ਕੇ ਪਤਾ ਤਾਂ ਕਰਨ। ਉਹ ਤਾਂ ਚੁੱਪ ਕਰਕੇ ਬੈਠੇ ਆ।
ਤੈਨੂੰ ਕੀ ਲੱਗਦਾ ਭੈਣੇ ਗਏ ਨਹੀਂ? ਅੱਜ ਮੈਂ ਗਿਆ ਸੀਗਾ ਉੱਥੇ ਵੀ, ਮੈਨੂੰ ਕਹਿੰਦਾ ਇਹ ਤਾਂ ਭਾਲਦੇ ਫਿਰ ਸਾਨੂੰ ਤਾਂ ਮਿਲਦਾ ਨਹੀਂਗਾ। ਸਾਰੇ ਕਹਿੰਦੇ ਰਿਸ਼ਤੇਦਾਰਾਂ 'ਚ ਜਾਏ, ਸਾਰੇ ਕਿਤੇ ਜਾਏ, ਕਿਤੇ ਨਹੀਂ ਮਿਲਿਆ। ਹੁਣ ਤੂੰ ਐਂ ਦੱਸ, ਮੈਨੂੰ ਤਾਂ ਐਂ ਲੱਗਦਾ ਭੈਣੇ ਆ ਪੁਲਿਸ ਪਲਸ ਕਿਹੜਾ ਸਾਥ ਦਊਗੀ, ਇਹ ਤਾਂ ਆਪਾਂ ਨੂੰ ਕਰਨਾ ਪਊਗਾ।
ਵੀਰੇ ਤੂੰ ਭੋਲਾ ਹੈ। ਮੈਂ ਤੈਨੂੰ ਕੀ ਕਹੀ ਜਾਂਦੀ ਆ, ਤੈਨੂੰ ਕੀ ਲੱਗਦਾ ਵੀ ਉਹਨੇ ਕੱਚੀਆਂ ਗੋਲੀਆਂ ਖੇਡੀਆਂ ਹੋਈਆਂ ਨੇ? ਹੈ ਵੀ ਉਹਨੇ ਪੈਸੇ ਨਾ ਦਿੱਤੇ ਹੋਣਗੇ ਪੁਲਿਸ ਵਾਲਿਆਂ ਨੂੰ?
ਆ ਪੁਲਿਸ ਵਾਲੇ ਨਾ ਇਹ ਵੀ ਪੈਸੇ ਖਾ ਕੇ ਬੈਠੇ ਆ, ਤਾਂ ਹੀ ਤਾਂ ਪਤਾ ਨਹੀਂ ਕਰਦੇ ਕੁਛ।
ਉਹ ਭੈਣੇ। ਗੱਲ ਪਤਾ ਕੀ ਹੈ ਭੈਣੇ, ਆ ਜਿਹੜੇ ਆਹ ਹੁੰਦੇ ਨੇ ਚੋਰ ਲਾਲਾ, ਠੱਗ ਲਾਲਾ, ਕੋਈ ਵੀ ਲਾਲਾ, ਇਹਨਾਂ ਨੇ ਸਾਰੇ ਪੁਲਿਸ ਵਾਲੇ ਖਰੀਦੇ ਹੁੰਦੇ ਆ। ਇਹਨਾਂ ਨੂੰ ਦੇ ਦਿੰਦੇ ਆ ਪੈਸੇ ਤੇ ਮੁੜ ਕੇ ਇਹ ਕਿਹੜਾ ਬੋਲਦੇ ਆਗੇ, ਜਾਏ ਜਾਏ ਜਾਏ।
ਚੱਲ ਕੋਈ ਨਾ।
ਸੱਚੇ ਬੰਦੇ ਦਾ ਕੋਈ ਨਹੀਂ ਹੁੰਦਾ ਅੱਜ ਕੱਲ੍ਹ, ਝੂਠੇ ਦੀ ਦੁਨੀਆ ਗਈ।
ਕੋਈ ਗੱਲ ਨਹੀਂ ਵੀਰੇ, ਜੇ ਝੂਠੇ ਦੁਨੀਆ ਤਾਂ ਰੱਬ ਤਾਂ ਸੱਚਿਆਂ ਨਾਲ ਹੀ ਆ, ਰੱਬ ਤਾਂ ਝੂਠਿਆਂ ਨਾਲ ਨਹੀਂ ਹੈਗਾ। ਕੋਈ ਨਾ, ਇੱਕ ਨਾ ਇੱਕ ਦਿਨ ਉਹਨੂੰ ਸਜ਼ਾ ਮਿਲੂਗੀ ਤੇ ਉਹਦਾ ਪਤਾ ਆਪਾਂ ਨੂੰ ਲੱਗੂਗਾ। ਬਾਕੀ ਕੋਈ ਨਾ, ਇੱਕ ਵਾਰੀ ਮੈਂ ਜਾਇਆ ਹੀ ਨਾ ਤੇ ਮੈਂ ਜਾ ਕੇ ਤਾਂ ਦੁਬਾਰਾ ਜ਼ਰੂਰ ਆਉਂਗੀ, ਮੈਨੂੰ ਪਤਾ ਉਹ ਮੇਰੀਆਂ ਗੱਲਾਂ 'ਚ ਜ਼ਰੂਰ ਆ ਜਾਊਗੀ।
ਚਲ ਕੋਈ ਨਹੀਂ ਭੈਣੇ, ਤੂੰ ਚਾਹ ਪੀ ਲਾ, ਬਾਪੂ ਵੀ ਨਾ ਕਿਤੇ ਬਾਹਰ ਆ ਜੇ, ਕਦੇ ਆਪਣੀਆਂ ਗੱਲਾਂ ਸੁਣ ਲੈ ਹਨਾ।
ਹਾਂ। ਮੈਂ ਮੈਂ ਰੋਟੀ ਬਣਾਉਣੀ ਹੈ।
ਹਾਂ, ਚੰਗਾ ਭੈਣੇ, ਹੈਂ।
ਆ ਚਾਹ ਤਾਂ ਬਣ ਗਈ ਬਸ।
ਠੀਕ।
ਠੀਕ ਹੈ।
ਕੁੜ ਤੂੰ ਹਾਂ ਬੈਠੀ ਹੈਗੀ ਹੈਂ, ਕਿਉਂ ਸੱਥਰ ਧੂਆਂ ਪਾਇਆਗਾ? ਬਰੋ ਦਿਨਾਂ ਦੇ ਦਿਨ ਆਗੇ, ਗੁਰਪੂਰਬ ਦੇ ਦਿਨ ਚੱਲੀ ਜਾਂਦੇ ਹੈਗੇ।
ਨਾ ਤੈਨੂੰ ਧੂਆਂ ਸੱਥਰ ਦਿੰਦਾ ਬੇਬੇ ਵੀ ਮੈਂ ਧੂਆਂ ਸੱਥਰ ਪਾਈ ਬੈਠੀ ਆ? ਐਂ ਤਾਂ ਤੇ ਪੁੱਛ ਲੈ ਵੀ ਕਿਉਂ ਪਾਇਆ ਹੈਗਾ।
ਮੈਂ ਤੈਨੂੰ ਐ ਪੁੱਛਦੀ ਵੀ ਕਿਉਂ ਥੱਲੇ ਬੈਠੀ ਐ ਤੂੰ ਬਰੋ ਦਿਨਾਂ ਦੇ ਦਿਨ?
ਜੇ ਪੁੱਛਣਾ ਨਾ, ਆ ਜਾ ਬਹਿ ਜਾ, ਤੇਰੇ ਪੁੱਤ ਦੀਆਂ ਕਰਤੂਤਾਂ ਦੱਸਦੀ ਆ।
ਕਿਉਂ ਮੇਰੇ ਪੁੱਤ ਨੇ ਕਰਤੂਤਾਂ ਕੀ ਕਰਤੀਆਂ?
ਤੇਰੇ ਪੁੱਤ ਨੇ ਕਰਤੂਤਾਂ ਕਿੱਦੇ ਨਹੀਂ ਕੀਤੀਆਂ ਗੀਆਂ? ਆ ਨਵੇਂ ਦਿਨ ਸਿਆਪਾ ਪਾਈ ਰੱਖਦਾ ਹੈਗਾ।
ਅਕੇ ਨਵੇਂ ਦਿਨ ਸਿਆਪਾ ਪਾਈ ਰੱਖਦਾਗਾ, ਤੇ ਤੂੰ ਦੱਸ ਫਿਰ ਹੁਣ ਕੀ ਕਹਿੰਦੀ ਐ ਮੈਨੂੰ?
ਮਨਿੰਦਰ ਆਈ ਸੀਗੀ।
ਮਨਿੰਦਰ ਆਈ ਸੀ?
ਆਹੋ।
ਉਹ ਕੀ ਲੈਣ ਆਈ ਸੀ ਇੱਥੇ?
ਉਹ ਕੀ ਲੈਣ ਆਈ ਸੀ, ਤੇਰੇ ਪੁੱਤ ਦੀਆਂ ਕਰਤੂਤਾਂ ਦੱਸ ਕੇ ਗਈ ਐ ਵੀ ਉਹਨੇ ਕੀ ਕੁ- ਕੁਛ ਕੀਤਾ ਹੈਗਾ।
ਨਾ ਉਹਨੇ ਕੀ ਕੀਤਾ ਤੂੰ ਤੇ ਤੂੰ ਉਹਦੇ ਜੁੰਡਿਆਂ 'ਚ ਹੱਥ ਨਾ ਪਾਇਆ, ਤੂੰ ਘਰੇ ਕਿਵੇਂ ਵੜਨ ਦਿੱਤੀ ਉਹ?
ਬੇਬੇ ਤੈਨੂੰ ਪਤਾ ਹੈ, ਮਨਿੰਦਰ ਨੂੰ ਕਿਡਨੈਪ ਕਿਹਨੇ ਕੀਤਾ ਸੀ? ਤੇਰੇ ਪੁੱਤ ਨੇ।
ਤੂੰ ਨਾ ਮੇਰੇ ਕੋਲ ਫਫੜੇ ਜੇ ਨਾ ਲਾ, ਤੂੰ ਉਹਦੀ ਗੁੱਤਨੀ ਫੜ ਕੇ ਬਾਹਰ ਕਾਹਤੋਂ ਨਾ ਕੱਢਿਆ? ਤੂੰ ਬਾਹਰ ਗੱਲ ਨਾ ਕਰੀ ਉਹਦੇ ਨਾਲ, ਘਰੇ ਕਿਵੇਂ ਵਾੜੀ ਤੂੰ ਉਹ?
ਬੇਬੇ ਮੈਂ ਤੇਰੇ ਨਾਲ ਦੁੱਖ ਸਾਂਝਾ ਕਰੀ ਜਾਂਦੀ ਆ, ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਗਈ।
ਮੈਂ ਦੁੱਖ ਦੱਖ ਨੂੰ ਨਹੀਂ ਸਾਂਝੇ ਕਰਨ ਨੂੰ ਕੋਈ ਉਹ ਕਰਦੀਗੀ। ਤੂੰ ਮੈਨੂੰ ਐਂ ਦੱਸ ਵੀ ਤੂੰ ਬਾੜੀ ਕਿਉਂ ਘਰੇ ਉਹ? ਤੂੰ ਉਹਦੀ ਗੁੱਤਨੀ ਫੜ ਕੇ ਬਾਹਰ ਕੱਢਣੀ ਸੀਗੀ। ਹਜੇ ਮੇਰੇ ਪੁੱਤ ਤੇ ਲਾਉਣਗਾ ਝੂਠੇ ਦੂਸਣਾ।
ਮੇਰੀ ਗੱਲ ਸੁਣ ਬੇਬੇ, ਕਿਡਨੈਪ ਨਾ ਮਨਿੰਦਰ ਨੂੰ ਤੇਰੇ ਪੁੱਤ ਨੇ ਕਰਾਇਆ ਸੀ।
ਨਹੀਂ ਚੱਲ ਨਹੀਂ ਚੱਲ, ਮੈਂ ਨਹੀਂ ਸੁਣਦੀ ਇਹੋ ਜਿਹੀਆਂ ਗੱਲਾਂ।
ਸੁਣ ਭਾਵੇਂ ਨਾ ਸੁਣ, ਸੁਣਨੀਆਂ ਤਾਂ ਤੈਨੂੰ ਪੈਣਗੀਆਂ ਹੀ। ਜਦੋਂ ਉਹਨੇ ਜੇਲ੍ਹ ਚ ਅੰਦਰ ਕਰਵਾਤਾ ਨਾ ਤੇਰੇ ਪੁੱਤ ਨੂੰ, ਉਦੋਂ ਪਤਾ ਲੱਗੂਗਾ।
ਮੈਂ ਨਾ ਤੇਰੇ ਇੱਕ ਮਾਰੂ ਥੱਪੜ ਕਕਾ ਕੇ ਦੂਜੇ ਪਾਸੇ ਮੂੰਹ ਲਾ ਦੂੰ। ਤੂੰ ਆਹ ਗੱਲ ਕਹਾ ਲਈ ਉਹ ਤੋਂ।
ਮੇਰੇ ਤਾਂ ਤੂੰ ਥੱਪੜ ਮਾਰ ਲੇਂਗੀ ਤੇ ਉਹਨਾਂ ਨੂੰ ਕੀ ਕਹੇਂਗੀ?
ਨਾ ਤੂੰ ਆਪਦੇ ਬੰਦੇ ਨੂੰ ਐਡੀ ਗੱਲ ਕਹਾ ਲਈ।
ਬਥੇਰੇ ਆਪਦੇ ਬੰਦੇ ਤੇ ਬਥੇਰੇ ਪਰਦੇ ਪਾਏ ਐ ਮੈਂ ਵੀ ਮੇਰਾ ਬੰਦਾ ਐਵੇਂ ਦਾ ਨਹੀਂਗਾ, ਪਰ ਮੈਨੂੰ ਤਾਂ ਪਤਾ ਨਾ ਵੀ ਮੇਰਾ ਬੰਦਾ ਕਿਹੇ ਜਿਹਾ ਹੈਗਾ।
ਅੱਛਾ, ਤੈਨੂੰ ਕੀ ਪਤਾਗਾ ਮੇਰੇ ਪੁੱਤ ਦਾ ਵੀ ਕਿਹੇ ਜਗ੍ਹਾ ਉਹ ਹੈ? ਹਜੇ ਤੂੰ ਉਹਦੇ ਮਗਰ ਲੱਗ ਗਈ, ਉਹਦੇ ਪਿੱਛੇ ਲੱਗ ਕੇ ਤੂੰ ਮੇਰੇ ਪੁੱਤ ਨੂੰ ਇਹੋ ਜਿਹੀਆਂ ਗੱਲਾਂ ਬੋਲੀ ਜਾਂਦੀ ਆ।
ਹਜੇ ਪਤਾ ਹੀ ਨਹੀਂ ਮੈਨੂੰ। ਇੰਨਾ ਟਾਈਮ ਹੋ ਗਿਆ ਵਿਆਹ ਨੂੰ, ਇੰਨਾ ਟਾਈਮ ਉਹਦੇ ਨਾਲ ਰਹਿੰਦੀ ਨੂੰ ਹੋ ਗਿਆ, ਹਜੇ ਮੈਨੂੰ ਪਤਾ ਹੀ ਨਹੀਂ ਤੇਰੇ ਪੁੱਤ ਦਾ ਵੀ ਕੀ ਕੁਛ ਕਰਦਾ ਹੈਗਾ ਬਾਹਰ।
ਤੈਨੂੰ ਕੀ ਸਬੂਤ ਆ ਮੇਰੇ ਪੁੱਤ ਦਾ? ਹੈਗਾ ਸਬੂਤ ਤੇਰੇ ਕੋਲੇ?
ਸਬੂਤ ਦਾ ਪਤਾ ਹੈ, ਜਦੋਂ ਅਗਲੀ ਕਹਿ ਗਈ ਵੀ ਕਿਡਨੈਪ ਮੈਨੂੰ ਕੀਤਾ ਉਹਨੇ, ਤੇ ਵਿਚਾਰੀ ਨਾ ਕੀ ਕੀ ਜ਼ੁਲਮ ਕੀਤੇ ਹੈਗੇ ਆ। ਮੈਂ ਸੱਚੀ ਇੱਕ ਔਰਤ ਹੋ ਕੇ ਉਹਦੇ ਵਾਸਤੇ ਕੁਛ ਨਹੀਂ ਕਰ ਸਕੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿੱਦੇ ਸੁਧਰੂਗਾ, ਇਹਨੂੰ ਕਿੱਦੇ ਅਕਲ ਆਊਗੀ। ਦੋ ਧੀਆਂ ਦਾ ਪਿਓ ਹੋ ਗਿਆ, ਪਰ ਮੈਨੂੰ ਲੱਗਦਾ ਇਹਨੂੰ ਸਾਰੀ ਉਮਰ ਨਹੀਂ ਸਮਝ ਆਉਣੀਗੀ। ਆਪਦਾ ਘਰ ਪੱਟ ਲੂਗਾ।
ਆਪਦਾ ਘਰ ਪੱਟ ਲੂ, ਪੱਟਣ ਨੂੰ ਤੂੰ ਹੁਣ ਘਰੀ ਬੈਠੀ ਆ, ਤੂੰ ਕਿਹੜਾ ਕਿਤੇ ਰੂੜੀਆਂ ਤੇ ਬੈਠੀ ਹੈਗੀ?
ਐਵੇਂ ਕੁਛ ਰਿਹਾ ਤੇ ਬਹੁਤਾ ਟਾਈਮ ਨਹੀਂ ਜਾਂਦਾ ਬੇਬੇ, ਘਰ ਵੀ ਪੱਟਿਆ ਜਾਊਗਾ। ਮੈਂ ਬਥੇਰਾ ਬਚਾ ਬਚਾ ਰੱਖ ਲਿਆ ਆਪਦਾ ਘਰ, ਪਰ ਮੈਨੂੰ ਨਹੀਂ ਲੱਗਦਾਗਾ ਵੀ ਮੈਂ ਬਚਾ ਬਚਾ ਰੱਖੂੰਗੀ ਤਾਂ ਮੇਰਾ ਘਰ ਬਚ ਜਾਊਗਾ। ਜਿਹੋ ਜਿਹਾ ਤੇਰੇ ਪੁੱਤ ਲੱਛਣ ਕਰਦਾ ਫਿਰਦਾ, ਸਮਝ ਤੋਂ ਹੀ ਬਾਹਰ ਆ ਗੱਲਾਂ।
ਅੱਛਾ, ਮੈਨੂੰ ਸਮਝਾਉਣੀ ਹੈ ਤੂੰ ਹੈ? ਜਦੋਂ ਉਹ ਬਾਰਾਂ ਤਾਲੀ ਘਰੇ ਆਈ ਸੀ, ਤੂੰ ਬਾਹਰ ਕਾਹਤੋਂ ਨਾ ਕੱਢੀ ਉਹ?
ਬੇਬੇ, ਤੂੰ ਉਹਨੂੰ ਬਾਰਾਂ ਤਾਲੀ ਕਹਿੰਦੀ ਆ? ਆਪਦੇ ਪੁੱਤ ਦੀ ਤਾਂ ਗਲਤੀ ਕੱਢਦੀ ਨੀਗੀ। ਨਾਲੇ ਮੈਂ ਉਹਨੂੰ ਕਿਹੜੇ ਹਿਸਾਬ ਨਾਲ ਬਾਹਰ ਕੱਢ ਦਿੰਦੀ? ਜਿਵੇਂ ਦੀਆਂ ਤੇਰੀਆਂ ਪੁੱਤ ਕਰਤੂਤਾਂ ਕਰਦਾ ਫਿਰਦਾ ਨਾ, ਮੈਨੂੰ ਤਾਂ ਲੱਗਦਾ ਨਾ ਤੇਰੇ ਪੁੱਤ ਨੂੰ ਜੇਲ੍ਹ ਕਰਾਈ ਚੰਗੀ ਆ।
ਅੱਛਾ, ਤੂੰ ਹੁਣ ਮੇਰੇ ਪੁੱਤ ਨੂੰ ਜੇਲ੍ਹ ਕਰਾ ਕੇ ਰਾਜੀ ਆ ਵੀ ਸਾਡਾ ਮਾਮਾ ਧੀਆਂ ਦਾ ਅਮਲਾ ਫੈਲਾ ਹੋ ਜੇ ਤੇ ਉਹ ਜੇਲ੍ਹ 'ਚ ਬਹਿ ਜੇ।
ਲੈ, ਮਾਵਾਂ ਧੀਆਂ ਦਾ ਤੇ ਜੇਲ੍ਹ 'ਚ ਹੀ ਹੋਊਗਾ, ਜਿਹੋ ਜਿਹੋ ਕੰਮ ਕਰਦਾ ਫਿਰਦਾ ਨਾ, ਬਾਹਲਾ ਚਿਰ ਨਹੀਂ ਜਾਂਦਾ ਜੇਲ੍ਹ 'ਚ ਤਾਂ ਕਰਵਾਊਗੀ ਮਨਿੰਦਰ। ਅਗਲੀ ਨੇ ਨਾ ਲਾ ਲਿਆ ਪਤਾ।
ਅੱਛਾ, ਤੂੰ ਮਨਿੰਦਰ ਨੂੰ ਫਿਰ ਕਿਹਾਗਾ ਵੀ ਉਹਨੂੰ ਜੇਲ੍ਹ ਕਰਾ ਦੀ ਹੈ, ਲਵਾ ਨਹੀਂ ਪਤਾ ਉਹਨਾਂ ਨੇ।
ਲੈ, ਮੈਂ ਕੀ ਕਰਾਉਣਾ? ਜਦੋਂ ਅਗਲੇ ਨੂੰ ਕਿਡਨੈਪ ਕੀਤਾ ਸੀਗਾ ਤੇ ਹੋਰ ਕਿਉਂ ਫੁੱਲ ਪਾਊਗੀ?
ਨਹੀਂ, ਤੂੰ ਮੈਥੋਂ ਨਾ ਥੱਪੜ ਨਾ ਖਾ ਲਈ, ਮਨਿੰਦਰ ਮੰਦਰ ਕਰੀ ਜਾਂਦੀ ਤੂੰ ਨਾ ਮੇਰਾ ਉਹਦੇ ਕੋਲੇ ਨਾਂ ਨਾ ਲੈ ਉਹਦਾ।
ਕਿਉਂ ਨਾ ਨਾ ਲੈ, ਜੇ ਤੇਰੇ ਕੋਲ ਉਹ ਆਈ ਹੁੰਦੀ ਨਾ ਤਾਂ ਸਮਾਰ ਕੇ ਜਲੂਸ ਕੱਢ ਕੇ ਜਾਂਦੀ। ਹਜੇ ਤਾਂ ਉਹ ਮੇਰੀ ਨਰਮਾਈ ਕਰਕੇ ਚੁੱਪ ਕਰ ਗਈ। ਮੈਂ ਤਾਂ ਉਹਦੇ ਮੂਹਰੇ ਨਾ ਹੱਥ ਜੋੜੇ ਨੇ ਵੀ ਨਹੀਂ, ਮੇਰਾ ਬੰਦਾ ਇਹੋ ਜਿਹਾ ਨਹੀਂਗਾ, ਪਰ ਤੂੰ ਤੂੰ ਤਾਂ ਫਿਰ ਵੀ ਨਹੀਂ ਸਮਝਦੀ, ਤੂੰ ਤਾਂ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ।
ਜੇ ਕਿਤੇ ਉਸ ਟਾਈਮ ਤੇ ਮੈਂ ਹੁੰਦੀ ਨਾ ਘਰੇ ਤੇ ਤੂੰ ਬਣਦੀ ਦੇਖਦੀ ਉਹਦੇ ਨਾਲ ਕੀ ਬਣਦੀ ਸੀ, ਜੇ ਨਾ ਉਹ ਭੱਜੀ ਜਾਂਦੀ ਇੱਥੋਂ। ਪਤਾ ਮੈਂ ਉਹਦੇ ਥੱਪੜ ਲਾਉਂਦੀ, ਫੜ ਕੇ ਜੁੰਡੇ ਨੂੰ ਮੈਂ ਬਾਹਰ ਕੱਢਦੀ ਵੀ ਤੂੰ ਕੀ ਇਲਜ਼ਾਮ ਲਾਉਂਦੀ ਫਿਰਦੀ ਆ ਮੇਰੇ ਪੁੱਤ ਦੇ ਸਿਰ।
ਇਲਜ਼ਾਮ ਉਹ ਸਹੀ ਲਾਉਂਦੀ ਆ ਬੇਬੇ। ਨਾਲੇ ਨਾ ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਕਿੰਨਾ ਹੀ ਤੈਨੂੰ ਕਹਿ ਲੈ, ਤੂੰ ਤਾਂ ਆਪਦੇ ਪੁੱਤ ਦੀ ਬਦਾਲਤ ਹੀ ਕਰੇਂਗੀ। ਮੇਰਾ ਤਾਂ ਤੈਨੂੰ ਕੋਈ ਹੈ ਨਹੀਂਗਾ ਵੀ ਮੇਰੀ ਨੂੰਹ ਦੇਖ ਲੈ ਰੁਲਦੀ ਫਿਰਦੀ ਹੈਗੀ ਆ, ਹੈ ਹੀ ਨਹੀਂ ਕੋਈ ਪਰਵਾਹ।
ਤੈਨੂੰ ਰੋਲਣ ਨੂੰ ਕੀ ਨਹੀਂ ਮਿਲਦਾਗਾ? ਸਾਰਾ ਕੁਝ ਤੈਨੂੰ ਘਰੇ ਮਿਲਦਾਗਾ। ਜੇ ਉਹ ਬਾਹਰ ਗਿਆ ਕਪਾਲ ਮੋਚਨ, ਉਹ ਆ ਜਾਊਗਾ, ਕਿੱਡੀ ਕੁ ਗੱਲ ਹੈਗੀ ਫਿਰ? ਇਹ ਸਾਰੇ ਜਵਾਕ ਹੀ ਗਏ ਹੈਗੇ।
ਹੂੰ, ਸਾਰਾ ਕੁਝ ਮਿਲਦਾ, ਦੋ ਰੋਟੀਆਂ ਤਾਂ ਨਾ ਗੁਰੂ ਘਰ ਵੀ ਮਿਲ ਜਾਂਦੀਆਂ ਹੈਗੀਆਂ।
ਇਹ ਕਿਦੋਂ ਗੱਲ ਕਰੀ ਜਾਂਦੀ ਹੈ ਕਿ ਗੁਰੂ ਘਰ ਵੀ ਮਿਲ ਜਾਂਦੀਆਂ ਰੋਟੀਆਂ?
ਫਿਰ ਮੇਰਾ ਘਰ ਵਸਣ ਨੂੰ ਕਹਿੰਦੀ ਆ? ਤੇਰੇ ਪੁੱਤ ਨੂੰ ਮਹੀਨਾ ਹੋ ਗਿਆ ਨਿਕਲੇ ਨੂੰ ਘਰੋਂ, ਉਹਨੂੰ ਹੈਗੀ ਆ ਕੋਈ ਫਿਕਰ?
ਉਹਨੂੰ ਕਿ ਫਿਕਰ ਹੈ ਨਹੀਂ ਤੇ ਫਿਕਰ ਦਾ ਮਾਰਾ ਹੀ ਫਿਰਦਾ ਉਹ। ਕੀ ਨੀ ਤੈਨੂੰ ਘਰੇ ਲਿਆ ਕੇ ਦਿੰਦਾ? ਸਾਰਾ ਕੁਝ ਲਿਆ ਕੇ ਦਿੰਦਾਗਾ ਉਹ।
ਬਸ ਬੇਬੇ, ਲੱਗ ਗਿਆ ਪਤਾ ਫਿਕਰ ਦਾ ਕਰਕੇ ਫਿਰਦਾ ਹੈ। ਨਾਲੇ ਉਹਨੂੰ ਬਹੁਤ ਫਿਕਰ ਹੈਗੀ ਐ, ਮੇਰੀ ਫਿਕਰ ਹੈ, ਆਪਦੇ ਜਵਾਕਾਂ ਦੀ ਫਿਕਰ ਹੈ, ਤੇਰੀ ਫਿਕਰ ਹੀ ਹੈ। ਸਾਡੀ ਫਿਕਰ ਦਾ ਤਾਂ ਪਤਾ ਲੱਗ ਹੀ ਜਾਂਦਾ।
ਜਾਂ ਚੁੱਪ ਕਰਕੇ ਨਾ ਤੂੰ ਚਾਹ ਦੀ ਘੁੱਟ ਬਣਾ ਲਿਆ।
ਬੇਬੇ, ਕਮਾਲ ਦੀ ਗੱਲ ਕਰੀ, ਹੁਣ ਤਾਂ ਤੂੰ ਭੋਗ ਤੋਂ ਜਾ ਕੇ ਆਈ ਹੈਗੀ ਆ ਨਾ, ਚਾਹ ਉੱਥੇ ਮਿਲੀ ਨਹੀਂ ਤੈਨੂੰ?
ਚਾਹ ਮਿਲੀ ਨਹੀਂ ਗੀ ਉੱਥੇ, ਮਿੱਠੀ ਚਾਹ ਸੀ, ਮੈਂ ਫਿੱਕੀ ਪੀਣੀ ਹੈਗੀ।
ਲੈ ਇੱਥੇ ਤਾਂ ਐਡੀ ਵੱਡੀ ਗੱਲ ਹੋ ਗਈ, ਇੱਥੇ ਪਾਣੀ ਨਹੀਂ ਲੰਘਦਾ ਹਲਕ ਥਾਣੀ, ਇਹਨੂੰ ਚਾਹ ਦੀ ਪਈ ਐ।
ਜਾਂ ਭੱਜ ਕੇ ਬਣਾ ਕੇ ਲਿਆ ਘੁੱਟ ਚਾਹ ਦੀ। ਆ ਕਿ ਹਰ ਥਾਣੀ ਪਾਣੀ ਨਹੀਂ ਲੰਘਦਾ ਗਾ, ਇੱਥੇ ਚਾਹ ਦੀ ਹੋਈ ਹੈ, ਹੁਣ ਫਿਰ ਚਾਹ ਤਾਂ ਪੀਣੀ ਹੈਗੀ।
ਕਦੇ ਕਦੇ ਤਾਂ ਨਾ ਮੈਨੂੰ ਐ ਲੱਗਣ ਲੱਗ ਜਾਂਦਾ ਬੇਬੇ, ਤੂੰ ਵੀ ਆਪਦੇ ਪੁੱਤ ਨਾਲ ਰਲੀ ਹੋਈ ਐ, ਤੂੰ ਕਹਿ ਕੇ ਕਿਡਨੈਪ ਕਰਵਾਇਆ ਹੋਊਗਾ ਮਨਿੰਦਰ ਨੂੰ।
ਆਹੋ, ਕਰਾਇਆ ਘੁੱਟ ਨਾ ਫਿਰ ਮੈਂ।
ਜੇ ਮੈਂ ਤਾਂ ਕਹਿੰਦੀ ਹਾਂ ਫਿਰ ਤੇਰਾ ਨਾਂ ਨਾਲ ਧਰਨ ਵੀ ਬੇਬੇ ਵੀ ਵਿੱਚ ਹੀ ਐ।
ਵਿੱਚ ਹੀ ਹੈਗੀ ਬੇਬੇ, ਬੇ ਗੱਲਾਂ ਦੇ ਕਰਦੀ, ਤਾੜ ਤਾੜ ਜੀਭ ਬੋਲਦੀ ਐ ਇਹਦੀ, ਜਮਾ ਨੱਕ ਨਹੀਂ ਵੱਢਦੀ ਬੋਲਦੀ ਵੀ ਮੈਂ ਵੱਡੀ ਦੇ ਮੂਹਰੇ ਬੋਲੀ ਜਾਨੀ ਆ। ਆਉਣ ਦਾ ਮੁੰਡੇ ਨੇ ਤੇਰੇ ਛਿੱਤਰ ਮਾਏ ਲਵਾਉਂ। ਭੋਰਾ ਝੇਪ ਨਹੀਂ ਮੰਨਦੀ ਵੀ ਮੈਥੋਂ ਵੱਡੀ ਆ ਮੇਰੀ ਸੱਸ ਆ ਇਹ।
ਮਾਂ ਨੂੰ ਦੱਸਦੀ ਆ ਫੋਨ ਕਰਕੇ। ਚੱਕਦੀ ਕਿਉਂ ਨਹੀਂ ਮਾਂ ਫੋਨ? ਹੈਲੋ, ਹਾਂ ਮਾਂ। ਹੋਣਾ ਕੀ ਹੈ ਮਾਂ, ਬਹੁਤ ਕੁਛ ਹੋ ਗਿਆ। ਤੈਨੂੰ ਪਤਾ ਮਨਿੰਦਰ ਆਈ ਸੀ ਅੱਜ। ਹਾਂ, ਇੱਥੇ ਆਈ ਸੀਗੀ ਤਾਂ ਤੇਰੀ ਗੱਲ ਨਾ ਸੱਚ ਨਿਕਲੀ। ਹਾਂ, ਤੇਰਾ ਸ਼ੱਕ ਜਮਾਂ ਸਹੀ ਨਿਕਲਿਆ ਮਾਂ। ਮਨਿੰਦਰ ਨੂੰ ਨਾ ਕਿੱਕਰ ਸੀ ਉਹਨੇ ਹੀ ਕਿਡਨੈਪ ਕੀਤਾ ਸੀਗਾ।
ਹਾਂ ਮਾਂ, ਮੈਨੂੰ ਸਾਰੀ ਗੱਲ ਦੱਸ ਕੇ ਗਈ ਹੈ। ਕਹਿੰਦੀ ਵੀ ਮੈਨੂੰ ਕਿੱਕਰ ਸਿੰਘ ਨੇ ਕਿਡਨੈਪ ਕੀਤਾ ਸੀਗਾ, ਉਹਨੇ ਮੇਰੇ ਨਾਲ ਬਹੁਤ ਜ਼ੁਲਮ ਕੀਤੇ ਆ। ਦੇਖ ਲਾ ਮਾਂ, ਉਹਨੂੰ ਪਾਉਣ ਵਾਸਤੇ ਕਿ ਕਿੰਨੀ ਹੱਦ ਤੱਕ ਗਿਰ ਸਕਦਾ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਪੁੱਛਦੀ ਸੀਗੀ, ਕਹਿੰਦੀ ਕਿੱਥੇ ਗਿਆ ਹੈਗਾ ਮੈਨੂੰ ਦੱਸ, ਪਰ ਉਹਨੇ ਵਾਸਤਾ ਜਿਹਾ ਪਾ ਕੇ ਮੈਥੋਂ ਪੁੱਛ ਹੀ ਲਿਆ ਤੇ ਮੈਂ ਦੱਸਤਾ। ਹਾਂ ਮਾਂ, ਮੈਂ ਸਾਰਾ ਕੁਝ ਦੱਸਤਾ ਵੀ ਉਹ ਗੋਪਾਲ ਮੋਚਨ ਗਿਆ ਹੈ। ਮੈਨੂੰ ਲੱਗਦਾ ਮਾਂ, ਮਨਿੰਦਰ ਨਾ ਹੁਣ ਪਿੱਛੇ ਨਹੀਂ ਹਟਦੀ, ਹੁਣ ਨਾ ਸਜ਼ਾ ਕਰਵਾ ਕੇ ਰਹੂਗੀ। ਮਾਂ, ਕੀ ਕਰਾਂਗੇ ਆਪਾਂ ਜੇ ਉਹ ਜੇਲ੍ਹ 'ਚ ਵਗ ਗਿਆ? ਹਾਂ ਮਾਂ, ਮੈਨੂੰ ਲੱਗਦਾ ਮਨਿੰਦਰ ਇੰਨੇ ਗੁੱਸੇ 'ਚ ਸੀ ਨਾ, ਉਹ ਪੱਕਾ ਉਹਨੂੰ ਸਜ਼ਾ ਕਰਵਾਊਗੀ ਤੇ ਮੇਰਾ ਘਰ ਪੱਟਿਆ ਜਾਊ। ਫਿਕਰ ਕਿਉਂ ਨਾ ਕਰਾਂ ਮਾਂ, ਫਿਕਰ ਤਾਂ ਹੁੰਦੀ ਹੈ ਨਾ, ਐਡੀ ਵੱਡੀ ਗੱਲ ਹੋ ਗਈ। ਹੁਣ ਤਾਂ ਸਾਰਾ ਕੁਝ ਸਾਫ਼ ਹੀ ਹੋ ਗਿਆ, ਹੁਣ ਤਾਂ ਪਤਾ ਹੀ ਲੱਗ ਗਿਆ। ਪਹਿਲਾਂ ਤਾਂ ਸ਼ੱਕ ਸੀਗਾ, ਹੁਣ ਤਾਂ ਯਕੀਨ ਹੋ ਗਿਆ ਵੀ ਉਹਨੇ ਕਿਡਨੈਪ ਕੀਤਾ ਹੈ। ਦੇਖ ਲਾ ਮਾਂ, ਉਹਨੂੰ ਜਮਾ ਪਰਵਾਹ ਨਹੀਂ ਗੀ। ਮੈਨੂੰ ਤਾਂ ਐਂ ਸੀ ਵੀ ਨਹੀਂ ਉਹਨੂੰ ਘਰ ਦੀ ਫਿਕਰ ਹੈਗੀ ਹੈ, ਮੇਰੀ ਫਿਕਰ ਹੈ, ਮੇਰੇ ਜਵਾਕਾਂ ਦੀ ਫਿਕਰ ਹੈ, ਪਰ ਨਹੀਂ, ਉਹਨੂੰ ਹੈ ਨਹੀਂ ਫਿਕਰ ਫੁਕਰ। ਉਹ ਬਸ ਆਪਦੀ ਜਿੱਦ ਪੂਰੀ ਕਰਨ ਵਾਸਤੇ ਨਾ ਕੁਝ ਵੀ ਕਰ ਸਕਦਾ ਹੈਗਾ। ਨਹੀਂ ਨਹੀਂ ਮਾਂ, ਠੀਕ ਹੈ, ਮੈਂ ਧਿਆਨ ਰੱਖੂੰ ਆਪਦਾ। ਠੀਕ ਹੈ।